ਮੇਰਾ ਨਾਮ ਮਨਵੀਤ ਕੌਰ ਹੈ।
ਅੱਜ ਕੀ ਕਹਿਣਾ ਚਾਹੁੰਦੇ, ਕੀ ਸੇਵਾ ਨਿਭਾਈ ਜਾ ਰਹੀ ਹੈ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਕੇਕ ਦੀ ਸੇਵਾ ਨਿਭਾਈ ਜਾਂਦੀ ਹੈ। ਇਹ ਕੇਕ ਦੀ ਸੇਵਾ 10 ਸਾਲ ਪਹਿਲੇ ਸ਼ੁਰੂ ਕੀਤੀ ਗਈ ਸੀ। ਪਹਿਲੇ 50 ਪਾਉਂਡ ਦਾ ਕੇਕ ਬਣਾਇਆ ਗਿਆ ਸੀ। ਹੁਣ ਇਹ ਕੇਕ ਬਣਾਉਂਦੇ ਬਣਾਉਂਦੇ 600 ਪਾਉਂਡ ਤੱਕ ਪਹੁੰਚ ਚੁੱਕਾ ਹੈ।
ਕਿੱਦਾਂ ਮਨ ਦੇ ਵਿੱਚ ਆਈਡੀਆ ਆਇਆ ਕੇਕ ਨੂੰ ਲੈ ਕੇ?
ਜਿਸ ਤਰ੍ਹਾਂ 50 ਪਾਉਂਡ ਦਾ ਕੇਕ ਬਣਾਇਆ ਗਿਆ, ਫਿਰ ਹੌਲੀ ਹੌਲੀ ਕੇਕ ਦਾ ਸਾਈਜ਼ ਵੱਡਾ ਕੀਤਾ ਗਿਆ, ਇਹਨੂੰ 600 ਪਾਉਂਡ ਤੱਕ ਲਿਜਾਇਆ ਗਿਆ। ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਕੁਝ ਨਵਾਂ ਕਰਨਾ ਹੈ, ਕੁਝ ਇਸ ਤੋਂ ਵੱਡਾ ਕਰਨਾ ਸਾਈਜ਼। ਫਿਰ ਇਸ ਤਰ੍ਹਾਂ ਕਰਦੇ ਕਰਦੇ 600 ਪਾਉਂਡ ਦਾ ਕੇਕ ਬਣਾਇਆ ਗਿਆ।
ਕਿੰਨਾ ਸਮਾਂ ਇਹਨੂੰ ਲੱਗਦਾ ਕੇਕ ਨੂੰ, ਕਿੰਨੇ ਕਾਰੀਗਰ ਲੱਗਦੇ?
3 ਤੋਂ 4 ਦਿਨ ਦੀ ਤਿਆਰੀ ਪਹਿਲੇ ਕੀਤੀ ਜਾਂਦੀ ਹੈ ਕੇਕ ਨੂੰ ਬਣਾਉਣ ਦੀ, ਫਿਰ 4 ਤੋਂ 5 ਕਾਰੀਗਰ ਲੱਗਦੇ ਹੈ ਔਰ ਇਸ ਨੂੰ ਨਿਬੇੜੇ ਚਾੜਦੇ ਆ।
ਕਹਿੰਦੇ ਇਸ ਕੇਕ ਨੂੰ ਨਾਮ ਵੀ ਦਿੱਤਾ ਗਿਆ ਹੁਣ।
ਟਰਾਲੀ ਵਾਲਾ ਕੇਕ ਨਾਮ ਦਿੱਤਾ ਗਿਆ ਇਸ ਨੂੰ। ਲੋਕ ਉੱਥੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਕਿ ਟਰਾਲੀ ਵਾਲਾ ਕੇਕ ਆਏਗਾ ਤੇ ਉਹ ਅਸੀਂ ਖਾਣਾ ਹੈ।
ਕਹਿੰਦੇ ਕਿ ਵਿਦੇਸ਼ਾਂ ਤੋਂ ਵੀ ਰਿਸ਼ਤੇਦਾਰ ਤੁਹਾਡੇ ਆਏ ਤੇ 26 ਤਰੀਕ ਦੀ ਕੇਕ।
ਹਾਂਜੀ, ਬਿਲਕੁਲ, ਵਿਦੇਸ਼ਾਂ ਤੋਂ ਆਏ ਕੁਝ ਵੀ ਸਾਡੇ ਆਏ, ਕੋਈ ਨਿਊਜ਼ੀਲੈਂਡ ਤੋਂ ਆਇਆ, ਕੋਈ ਕੈਨੇਡਾ ਤੋਂ ਆਇਆ। ਹਰ ਸਾਲ ਕੇਕ ਦੀ ਸੇਵਾ ਨਿਭਾਉਣ ਦੇ ਲਈ ਉਹ ਪਹੁੰਚਦੇ ਹੈ।
ਇਹ ਕਿਤੇ ਨਗਰ ਨੂੰ ਇਹ ਜਿਹੜਾ ਨਗਰ ਕੀਰਤਨ ਨੂੰ ਰੂਪ ਦਿੱਤਾ ਜਾਂਦਾ ਹਾਥੀ ਘੋੜਿਆਂ ਦੇ ਨਾਲ?
ਹਾਥੀ ਘੋੜਿਆਂ ਔਰ ਊਂਠ ਦੇ ਨਾਲ ਕੇਕ ਨੂੰ ਲਿਜਾਇਆ ਜਾਂਦਾ ਹੈ। ਪਹਿਲੇ ਗੱਤਕਾ ਖੇਲਿਆ ਜਾਂਦਾ ਹੈ, ਫਿਰ ਸਾਰੀ ਸੰਗਤ ਮਿਲ ਕੇ ਟਰਾਲੀ ਦੇ ਉੱਤੇ ਕੇਕ ਨੂੰ ਲੈ ਕੇ ਜਾਂਦੀ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀ ਸੰਗਤ ਕੇਕ ਲੈ ਕੇ ਜਾਂਦੀ ਹੈ।
ਕਿੰਨੇ ਕਰਮ ਵਾਲੇ ਸਮਝੋ ਕਿ ਇਹ ਸੇਵਾ ਤੁਹਾਡੇ ਇੱਥੇ ਹੈ?
ਬਹੁਤ ਕਰਮਾਂ ਵਾਲੇ ਆ। ਦੇਖੋ, ਬਾਬਾ ਜੀ ਆਪਣੀ ਸੇਵਾ ਆਪ ਹੀ ਕਰਵਾਉਣ ਵਾਲੇ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ ਸੇਵਾ ਨਿਭਾਈ ਜਾਂਦੀ ਹੈ।
ਅੱਜ ਆਪਣਾ ਨਾਮ ਦੱਸ ਕੇ ਦਿਓ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ। ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ।
ਕੀ ਉਪਰਾਲਾ ਕੀਤਾ ਜਾਂਦਾ ਤੁਹਾਡੇ ਵੱਲੋਂ ਹਰ ਸਾਲ?
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਉਪਰਾਲਾ ਕੀਤਾ ਗਿਆ ਜੀ, ਜੋ ਕਿ 26 ਜਨਵਰੀ ਵਾਲੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੇ ਕੇਕ ਰਾਤੀ 12 ਵਜੇ ਜਾ ਕੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਹੈ ਜੀ।
ਇਸ ਦੀ ਸ਼ੁਰੂਆਤ ਕਿੱਦਾਂ ਕੀਤੀ ਗਈ ਸੀ?
ਇਸ ਦੀ ਸ਼ੁਰੂਆਤ ਜੀ 50 ਪੌਂਡ ਤੋਂ ਕੀਤੀ ਗਈ ਸੀ, ਜੋ ਕਿ ਅੱਜ 600 ਪੌਂਡ ਤੱਕ ਪਹੁੰਚ ਗਈ ਹੈ ਜੀ। ਹਰ ਸਾਲ ਦੀ ਤਰ੍ਹਾਂ ਥੋੜ੍ਹਾ ਥੋੜ੍ਹਾ ਵਧਾਈ ਜਾ ਰਹੇ ਹਾਂ ਜੀ ਕੇਕ। ਅੱਜ ਆਪਾਂ 600 ਪੌਂਡ ਤੇ ਪਹੁੰਚ ਗਏ ਹਾਂ ਜੀ।
ਇਸ ਕੇਕ ਨੂੰ ਵੇਖਣ ਵਾਸਤੇ ਕਿਤੇ ਵਿਦੇਸ਼ਾਂ ਤੋਂ ਵੀ ਆਏ?
ਇਸ ਕੇਕ ਨੂੰ ਦੇਖਣ ਵਾਸਤੇ ਬੜੇ ਦੂਰੋਂ ਦੂਰੋਂ ਮੇਰੇ ਵੀਰ ਭੈਣ ਭਰਾ ਆ ਜਾਂਦੇ, ਜੋ ਕਿ ਮੇਰੇ ਇਕੱਲੇ ਦਾ ਕੰਮ ਨਹੀਂ ਹੈ, ਮੇਰੇ ਸਾਰੇ ਦੇ ਸਹਿਯੋਗ ਨਾਲ ਹੋ ਰਿਹਾ ਹੈ। ਭੈਣ ਭਰਾਵਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਜੀ। ਇਹ ਰਾਤੀ 12 ਵਜੇ ਟਰਾਲੀ ਤੇ ਕੇਕ ਲੈ ਕੇ ਜਾਇਆ ਜਾਂਦਾ ਜੀ, ਜੋ ਕਿ ਇੱਥੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਜੀ ਕੇਕ।
ਤੇ ਇਸ ਨੂੰ ਕਹਿੰਦੇ ਕਿ ਨਾਮ ਵੀ ਕੋਈ ਦਿੱਤਾ ਗਿਆ
ਇਹਨੂੰ ਟਰਾਲੀ ਵਾਲਾ ਕੇਕ ਕਹਿੰਦੇ ਆ ਜੀ।
ਇਹ ਨਗਰ ਕੀਰਤਨ ਦੇ ਵਿੱਚ ਇੱਕ ਰੂਪ ਦਿੱਤਾ ਗਿਆ ਇਸ ਨੂੰ ਹਾਥੀ ਘੋੜੇ ਦਾ।
ਹਾਥੀ, ਘੋੜੇ, ਊਂਠ ਦੇ ਗੱਤਕਾ ਪਾਰਟੀ ਦੇ ਰੂਪ ਵਿੱਚ ਕੇਕ ਲੈ ਕੇ ਜਾਇਆ ਜਾਂਦਾ ਜੀ ਇਹ। ਤੇ ਰਾਤੀ 12 ਵਜੇ ਕੱਟਿਆ ਜਾਂਦਾ ਜੀ ਕੇਕ।
ਕਿੰਨੇ ਵਜੇ ਕੱਟਿਆ? ਤੇ ਬੱਚੇ ਵੀ ਪਹੁੰਚਦੇ ਸਾਰੇ?
ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਉਤਸ਼ਾਹ ਜੀ ਲੋਕਾਂ 'ਚ। ਬੜੇ ਦੂਰੋਂ ਦੂਰੋਂ ਲੋਕੀ ਫੋਨ ਕਰ ਰਹੇ, ਕਿੰਨੇ ਵਜੇ ਜਾਣਾ, ਕਿੰਨੇ ਵਜੇ ਜਾਣਾ। ਬਸ ਤਿਆਰੀ ਹੋ ਰਹੀ ਹੈ ਜੀ। ਬਸ।
ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਦੇ ਵਿੱਚ, ਕਿੰਨੇ ਕਾਰੀਗਰ?
ਤਕਰੀਬਨ 3-4 ਦਿਨ ਲੱਗ ਜਾਂਦੇ ਆ, ਜੋ ਕਿ ਅੱਜ ਇੱਥੇ ਆ ਕੇ 7-8 ਘੰਟੇ ਲੱਗ ਜਾਂਦੇ ਕੇਕ ਅਸੈਂਬਲ ਹੋਣ ਵਾਸਤੇ ਜੀ।
ਕਿੰਨੇ ਕਾਰੀਗਰ ਬਣਾਉਂਦੇ ਨੇ?
ਇਹ ਪੰਜ ਛੇ ਕਾਰੀਗਰ ਬਣਾਉਂਦੇ ਆ ਜੀ ਕੇਕ।
ਹਰ ਸਾਲ ਦੀ ਤਰ੍ਹਾਂ ਸੇਵਾ ਨਿਭਾਈ ਜਾਊ?
ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ। ਬਾਬਾ ਜੀ ਸੇਵਾ ਲਈ ਜਾਣਗੇ, ਆਪਾਂ ਹਰ ਸਾਲ ਬਣਾਈ ਜਾਵਾਂਗੇ ਜੀ।